ਜਿੰਨਾ ਚਿਰ ਐ ਹੁੰਦਾ ਨਾ ਆਪਾਂ ਨੂੰ ਥੋੜਾ ਛਿੱਲ ਨਾ ਪੱਟੀ ਜਾਵੇ, ਓਨਾ ਚਿਰ ਆਪਾਂ ਨੂੰ ਯਕੀਨ ਹੀ ਨਹੀਂ ਬਣਦਾ ਕਿ ਯਾਰ ਓਰੀਜਨਲ ਆ ਇਹ। 100% ਓਰੀਜਨਲ ਆ। 2500 ਤੋਂ ਲੈ ਕੇ 4000 ਤੱਕ ਦੀ MRP, ਆਪਾਂ ਦੇਣਾ ਸਿਰਫ ਹੀ 500 ਰੁਪਏ ਦਾ। ਲਓ ਜੀ, ਆਪਾਂ ਨਾ ਟੀ-ਸ਼ਰਟ ਵੇਚੀ ਹੈਗੀ ਕਾਟਨ ਲਾਈਕਰਾ ਦੇ ਵਿੱਚ, ਇੰਪੋਰਟਡ ਸਟੱਫ ਆ, ਆਪਾਂ ਚੱਕਦੇ ਹੁੰਦੇ ਆ ਇਕੱਠਾ। ਆ ਲਓ ਜੀ, ਕੁਆਲਿਟੀ ਚੈੱਕ ਕਰੋ, ਨੇੜੇ ਲਿਆ ਕੇ ਦਿਖਾਓ। ਦੇਖੋ, ਪ੍ਰਿੰਟ ਦੇਖੋ, ਕਾਟਨ ਲਾਈਕਰਾ, ਕਲਰ ਬਹੁਤ ਨੇ, ਇਹਦਾ ਸਿਰਫ ਇੱਕ ਦਿਖਾ ਰਹੇ ਹਾਂ ਤੁਹਾਨੂੰ। ਜੇ ਰੇਟ ਘੱਟ ਦਿੰਨੇ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਕੁਆਲਿਟੀ ਮਾੜੀ ਆ। ਰੇਟ ਘੱਟ ਦਾ ਮਤਲਬ ਇਹ ਆ ਕਿ ਅਸੀਂ ਮਾਰਜਨ ਘੱਟ ਕਮਾਉਣੇ ਆ, ਦੁੱਗਣੇ ਨਹੀਂ ਕਰਦੇ, ਠੀਕ ਹੈ ਜੀ। 10-20 ਰੁਪਈਆਂ ਦੀ ਵੇਚ ਦਿੰਦੇ ਹੁੰਦੇ ਆ ਜੀ। ਆ ਲਓ, ਆ ਚੈੱਕ ਕਰੋ, ਦੁਕਾਨਦਾਰ ਦੀ ਖਰੀਦ ਵੀ ਨਹੀਂ ਹੋਣੀ। ਕਮੈਂਟ 'ਚ ਵੀਰ ਦੁਕਾਨਦਾਰ ਵੀ ਕੋਈ ਮੈਸੇਜ ਪਾ ਦੇਵੇ ਜੇ ਉਹਦੀ ਆਹ ਖਰੀਦ ਵੀ ਹੋਵੇ। 1000 ਦੀਆਂ ਪੰਜ, ਦੁਕਾਨਦਾਰ ਖਰੀਦ ਵੀ ਨਹੀਂ ਸਕਦਾ ਆਹ ਰੇਟ 'ਚ। ਕਾਟਨ ਲਾਈਕਰਾ, ਠੀਕ ਹੈ ਜੀ। M ਤੋਂ ਲੈ ਕੇ XXL ਤੱਕ ਸਾਈਜ਼ ਮਿਲਣਗੇ। ਰੰਗ ਵਾਧੂ, 50-50, 60-60 ਘੱਟੋ ਘੱਟ ਕਲਰ। ਆ ਲਓ ਆਰਟੀਕਲ ਮਿਕਸ, ਆ ਲਓ ਚੈੱਕ ਕਰੋ, ਪਫ ਪ੍ਰਿੰਟਿੰਗ ਦੇ ਵਿੱਚ, ਨੇੜੇ ਲਿਆ ਕੇ ਦਿਖਾਓ, ਪਫ ਪ੍ਰਿੰਟਿੰਗ, ਠੀਕ ਹੈ ਜੀ। ਇਹਦੀ ਪ੍ਰਿੰਟਿੰਗ ਇੰਨੀ ਮਹਿੰਗੀ ਹੈਗੀ, ਦੁਕਾਨਦਾਰ ਦੀ ਖਰੀਦ 250 ਤੋਂ ਉੱਪਰ ਦੀ ਹੈ ਇਹਦੀ ਕਾਟਨ ਲਾਈਕਰਾ। ਆਪਾਂ ਚੱਕ ਲੈਂਦੇ ਹਾਂ ਇਕੱਠੇ ਲਾਟ ਤੇ ਸਿਰਫ ਪੈਣੀਆਂ 1000 ਦੀਆਂ ਪੰਜ, ਸਿੰਗਲ 300 ਦੀ ਪਊਗੀ, 500 ਦੀਆਂ ਦੋ। ਚੈੱਕ ਕਰੋ ਆਰਟੀਕਲ, ਇੰਪੋਰਟਡ ਦੇ ਫੈਬਰਿਕ ਸਾਰਾ ਚੈੱਕ ਕਰੋ। ਆ ਲਓ ਕਾਟਨ ਲਾਈਕਰਾ, 1000 ਰੁਪਏ ਦੀਆਂ ਪੰਜ। ਆਜੋ ਹੁਣ ਤੁਹਾਨੂੰ ਹੋਰ ਦਿਖਾ ਦਿੰਨਾ, ਆਰਟੀਕਲ ਹੋਰ ਦਿਖਾਉਣਾ। ਆ ਲਓ, ਬਥੇਰੇ ਆਰਟੀਕਲ ਲੱਗੇ ਹੋਏ ਨੇ। ਆ ਲਓ ਚੈੱਕ ਕਰੋ ਆਰਟੀਕਲ, ਆ ਲਓ ਵਾਧੂ ਆਰਟੀਕਲ ਨੇ, ਠੀਕ ਹੈ ਜੀ। M ਤੋਂ ਲੈ ਕੇ XXL ਤੱਕ ਆਰਟੀਕਲ ਭਰੇ ਪਏ ਨੇ। ਰੇਟ ਘੱਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੁਆਲਿਟੀ ਮਾੜੀ ਹੋਊਗੀ। ਇੱਕ ਵਾਰੀ ਕੁਆਲਿਟੀ ਚੈੱਕ ਜ਼ਰੂਰ ਕਰਕੇ ਜਾਓ ਦੁਕਾਨ ਦੇ ਉੱਤੇ ਆ ਕੇ, ਕੁਆਲਿਟੀ ਮਾੜੀ ਨਹੀਂ ਹੁੰਦੀ। ਕਈ ਦੁਕਾਨਦਾਰ ਘੱਟ ਮਾਰਜਨ ਕਮਾਉਂਦੇ ਆ, ਜਿਵੇਂ ਅਸੀਂ ਕਮਾਉਂਦੇ ਆ। ਸ਼ੂਜ਼ ਦੇ ਵਿੱਚ ਵੀ ਕਈ ਸਾਡੇ ਕੋਲੇ ਆ ਕੇ ਵੀਰ ਕਹਿੰਦੇ ਕਾਪੀ ਆ, ਕਾਪੀ ਤਾਂ ਲੱਗਣ ਲੱਗ ਜਾਂਦਾ ਕਿ ਰੇਟ ਘੱਟ ਦਿੰਦੇ ਹੈਗੇ। ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਘੱਟ ਮਾਰਜਨ ਕਮਾਉਣੇ ਆ। ਆਪਣੇ ਪੰਜਾਬੀ ਵੀਰ ਆ, ਗੁੱਸਾ ਨਾ ਕਰਿਓ। ਜਿੰਨਾ ਚਿਰ ਐ ਹੁੰਦਾ ਨਾ ਆਪਾਂ ਨੂੰ ਥੋੜਾ ਛਿੱਲ ਨਾ ਪੱਟੀ ਜਾਵੇ, ਓਨਾ ਚਿਰ ਆਪਾਂ ਨੂੰ ਯਕੀਨ ਹੀ ਨਹੀਂ ਬਣਦਾ ਕਿ ਯਾਰ ਓਰੀਜਨਲ ਆ ਇਹ। ਓਰੀਜਨਲ ਚੀਜ਼ਾਂ ਹੁੰਦੀਆਂ ਨੇ। ਆ ਚੈੱਕ ਕਰੋ, ਲੋਟੋ ਦਾ ਸ਼ੂਜ਼ 100% ਓਰੀਜਨਲ ਆ, 2500 ਤੋਂ ਲੈ ਕੇ 4000 ਤੱਕ ਦੀ MRP। ਹੁਣ ਜਿਹੜੇ ਬੰਦੇ ਇਹਦੀ ਖੱਲ ਪੱਟ ਲੈਂਦੇ ਨੇ ਦੁੱਗਣੇ ਦੇ ਉੱਤੇ, ਉੱਥੇ ਆਪਾਂ ਨੂੰ ਯਕੀਨ ਹੋ ਜਾਂਦਾ ਨਾ। ਆਪਾਂ ਦੇਣਾ ਸਿਰਫ ਹੀ 500 ਰੁਪਏ ਦਾ, ਕੋਈ ਲੈਸ ਵਾਲਾ ਕੋਈ ਮਸਲਾ ਨਹੀਂਗਾ। ਇਹ ਨਹੀਂ ਹੈਗਾ ਕਿ 4000 MRP ਆ ਤਾਂ 80% ਲੈਸ ਕੱਟ ਕੇ 800 ਦਾ ਬਣਦਾ, 500 ਦਾ। ਜਿਹੜਾ ਮਰਜ਼ੀ ਆਰਟੀਕਲ ਹੋਵੇ, ਆਹ ਚੈੱਕ ਕਰੋ, ਆਹ ਚੈੱਕ ਕਰੋ, ਨਾ ਤਾਂ ਅੱਡੀ ਦੁਖਣ ਲੱਗੇ ਇਹਦੇ ਨਾਲ, ਆ ਪਿੱਛੇ ਦੇ ਆ ਲੱਗੀ ਹੋਇਆ ਜੁਗਾੜ ਜਿਹਾ, ਤੇ ਆਹ ਚੈੱਕ ਕਰੋ, ਆ ਲਓ ਸਾਰਾ ਘੈਂਟ ਗੱਲਬਾਤ। ਲੋਟੋ ਦਾ ਸਟਾਕ ਆਇਆ ਹੋਇਆ ਹੁਣ, ਪਹਿਲਾਂ ਵੇਚਿਆ ਆਪਾਂ ਰੈੱਡ ਟੇਪ। ਆ ਲਓ ਕਲਰ ਚੈੱਕ ਕਰੋ ਇਹਦੇ ਚ, 8-10 ਆਰਟੀਕਲ ਘੱਟੋ ਘੱਟ ਪਹਿਲਾਂ ਆਹ ਚੀਜ਼ਾਂ ਵੇਚੀਆਂ ਨੇ। ਲੀ ਕੂਪਰ ਦੀਆਂ 100% ਓਰੀਜਨਲ ਚੈੱਕ ਕਰੋ। ਓਰੀਜਨਲ ਹੁਣ ਨਹੀਂ ਹੈਗਾ ਇਹ, ਹੁਣ ਖਤਮ ਹੈ ਸਟਾਕ। ਤੇ ਬਹੁਤ ਸਾਰੇ ਸਟਾਕ ਹੈਗਾ, ਅਪਡੇਟ ਹੁੰਦਾ ਰਹਿੰਦਾ ਹੈਗਾ। ਬਹੁਤ ਘੱਟ ਮਾਰਜਨ ਤੇ ਕੰਮ ਕਰਦੇ ਹੈਗੇ, ਇਹ ਨਾ ਸਮਝਿਆ ਕਰੋ ਕਾਪੀ ਹੈ ਜਾਂ ਹੋਰ ਆ। ਬਹੁਤ ਸਾਰੇ ਸੈਟੀਸਫਾਈ ਕਸਟਮਰ ਹੈਗੇ ਆਪਣੇ ਕੋਲੇ। ਤੇ ਫਟਾਫਟ ਵਿਜ਼ਿਟ ਮਾਰੋ ਰਿੰਕੂ ਬ੍ਰਾਂਡ ਹੱਬ, RAMPURA ਫੂਲ, ਬਰਨਾਲਾ ਰੋਡ ਦੇ ਉੱਤੇ। ਲੋਕੇਸ਼ਨ ਦੱਸ ਦਿੰਦੇ ਆ, ਬਰਨਾਲਾ ਰੋਡ ਦੇ ਉੱਤੇ ਜੋ ਰਾਮਪੁਰੇ ਤੋਂ ਬਰਨਾਲੇ ਨੂੰ ਜਾਂਦੇ ਆ, ਸੱਜੇ ਹੱਥ ਬਾਂਸਾ ਇੱਧਰ ਬਾਂਸਲ ਹਸਪੀਟਲ ਦੇ ਸਾਹਮਣੇ, ਠੀਕ ਹੈ ਜੀ। ਉਹਦੇ ਸਾਹਮਣੇ ਰਿਲਾਇੰਸ ਸਮਾਰਟ ਬਾਜ਼ਾਰ ਬਣਿਆ ਹੋਇਆ, ਜਿਹੜਾ ਰਿਲਾਇੰਸ ਸਮਾਰਟ ਬਾਜ਼ਾਰ ਆ, ਉਹਦੇ ਮਾਰਕੀਟ ਦੇ ਵਿੱਚ ਹੀ ਆਪਣੀ ਦੁਕਾਨ ਹੈਗੀ। ਫਟਾਫਟ ਵਿਜ਼ਿਟ ਮਾਰੋ ਰਿੰਕੂ ਬ੍ਰਾਂਡ ਹੱਬ, RAMPURA ਫੂਲ ਜੀ।